ਕੁਝ ਦਿਨ ਪਹਿਲਾਂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਦੀ ਬੇਟੀ ਚੈਰਿਸ ਗੋਇਲ ਨੂੰ ਅਗਵਾ ਕਰਨ ਤੋਂ ਬਾਅਦ ਕਤਲ ਕਰ ਦਿੱਤਾ ਸੀ, ਜਿਸ ਨੂੰ ਇਨਸਾਫ ਦਿਵਾਉਣ ਲਈ ਅੱਜ Budhlada ਵਿੱਚ ਸਿਆਸੀ, ਧਾਰਮਿਕ ਸੰਸਥਾਵਾਂ ਅਤੇ ਸ਼ਹਿਰ ਵਾਸੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਜਗਾਉਣ ਲਈ ਅੱਜ ਇੱਕ ਕੈਂਡਲ ਮਾਰਚ ਕੱਢਿਆ ਗਿਆ। ਇਹ ਕੈਂਡਲ ਮਾਰਚ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਫਵਾਰਾ ਚੌਂਕ 'ਚ ਆ ਕੇ ਸਮਾਪਤ ਹੋਇਆ ਅਤੇ ਕਿਹਾ ਗਿਆ, ਆਓ ਸਾਰੇ ਇਕਜੁੱਟ ਹੋਈਏ, ਇਨਸਾਫ ਲਈ ਹਮੇਸ਼ਾ ਅੱਗੇ ਆਈਏ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਕਾਤਲਾਂ ਨੂੰ ਫਾਹੇ ਲਾਓ! ਕਾਤਲਾਂ ਨੂੰ ਫਾਹੇ ਲਾਓ!
ਦੇਖੋ, ਪ੍ਰਸ਼ਾਸਨ ਦੀ ਤਾਂ ਤੇ ਸਰਕਾਰ ਦੀ ਮੈਂ ਕੜੇ ਸ਼ਬਦਾਂ ਨਾਲ ਨਿੰਦਾ ਕਰਦੀ ਹਾਂ ਔਰ ਅਸੀਂ ਇਹ ਇਕੱਲੀ ਮੌੜ ਵਾਲੀ ਬੇਟੀ ਦਾ ਨਹੀਂ, ਇਹ ਹਰ ਇੱਕ ਉਸ ਬੇਟੀ ਵਾਸਤੇ ਹੈ ਜੋ ਇਸ ਦੁਸ਼ਕਰਮ ਦੇ ਵਿੱਚ ਸ਼ਿਕਾਰ ਹੋਈ ਹੈ। ਬੜਾ ਦੁੱਖ ਹੁੰਦਾ ਹੈ ਕਹਿੰਦੇ ਹੋਏ ਕਿ ਸਰਕਾਰ ਨੂੰ ਕੁਝ ਕੜੇ ਸਟੈਪਸ ਚੱਕਣੇ ਚਾਹੀਦੇ ਹੈ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਰੋਕਣ ਦੇ ਲਈ। ਅੱਜ ਅਗਰ ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਦੀ ਇੱਕ ਲਹਿਰ ਆਈ ਪਈ ਹੈ, ਭਾਵੇਂ ਉਹ ਨਸ਼ਿਆਂ ਦੇ ਲਈ ਹੋਵੇ ਜਾਂ ਇਸ ਤਰ੍ਹਾਂ ਦੇ ਕੇਸਿਸ ਦੀ ਹੋਵੇ, ਜਦ ਤੱਕ ਆਪ ਅਗਰ ਕੋਈ ਐਗਜ਼ਾਮਪਲ ਸੈੱਟ ਨਹੀਂ ਕਰਦੇ, ਤਦ ਤੱਕ ਅਗਰ ਪ੍ਰਸ਼ਾਸਨ ਆਪਣੀ ਡਿਊਟੀ ਨੂੰ ਇੱਕ ਚੰਗੇ ਤਰੀਕੇ ਨਾਲ ਨਿਭਾਵੇ, ਤਾਂ ਸਾਨੂੰ ਲੱਗਦਾ ਕਿ ਇੱਕ ਐਗਜ਼ਾਮਪਲ ਸੈੱਟ ਕਰ ਸਕਾਂਗੇ ਕਿ ਅਗਲੇ ਤੋਂ ਅਗਲੀ ਵਾਰ ਹਰ ਇੱਕ ਵਿਅਕਤੀ ਡਰੇ ਇਸ ਚੀਜ਼ ਦਾ, ਇਸ ਤਰ੍ਹਾਂ ਦੇ ਸਟੈਪਸ ਚੱਕਣ ਲਈ।
ਦੇਖੋ, ਜਿਹੜਾ ਅੱਜ ਆਮ ਸਮਾਜ ਨੂੰ ਜਿਹੜਾ ਅੱਜ ਬਾਜ਼ਾਰ ਦੇ ਵਿੱਚ ਜਾਂ ਸੜਕਾਂ ਤੇ ਉਤਰਨਾ ਪੈ ਰਿਹਾ ਹੈ, ਇਹ ਜਿਹੜੀ ਡਿਊਟੀ ਹੈ, ਇਹ ਸਰਕਾਰ ਦੀ ਹੈ। ਅੱਜ ਆਮ ਲੋਕਾਂ ਨੂੰ, ਯਾਨੀ ਕਿ ਸਰਕਾਰ ਨੂੰ ਜਗਾਉਣ ਵਾਸਤੇ ਵੀ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ ਸਰਕਾਰ, ਵੀ ਆਪਦੀ ਡਿਊਟੀਆਂ ਨੂੰ ਸਮਝੇ। ਲੋਕਾਂ ਨੇ ਉਹਨਾਂ ਨੂੰ ਇੱਕ ਬਹੁਤ ਵੱਡਾ ਫਤਵਾ ਦਿੱਤਾ ਸੀ ਪੰਜਾਬ ਦੇ ਵਿੱਚ। ਅੱਜ ਪੰਜਾਬ ਸਰਕਾਰ ਕਿਤੇ ਵੀ ਕਿਤੇ ਨਜ਼ਰ ਨਹੀਂ ਆ ਰਹੀ, ਦਿਖ ਨਹੀਂ ਰਹੀ ਧਰਾਤਲ ਤੇ, ਕਿਤੇ ਨਹੀਂ ਪਤਾ ਲੱਗ ਰਿਹਾ ਨਾ ਤੇ ਕੋਈ ਪ੍ਰਸ਼ਾਸਨ ਦੇ। ਰੋਜ਼ਾਨਾ ਹੀ ਆਪਾਂ ਕਹਿੰਦੇ ਆ ਵੀ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ। ਅੱਜ ਲੋਕਾਂ ਨੇ ਆਪਣੇ ਆਪ ਨੂੰ ਲੋਕ ਡਰੇ ਡਰੇ ਸਹਿਮੇ ਸਹਿਮੇ ਮਹਿਸੂਸ ਕਰਦੇ ਨੇ। ਰੋਜ਼ਾਨਾ ਕਿਸੇ ਨਾ ਕਿਸੇ ਬੇਟੀ ਦਾ ਕਤਲ ਹੋ ਜਾਂਦਾ ਹੈ, ਕਿਸੇ ਬੇਟੀ ਦਾ ਬਲਾਤਕਾਰ ਹੋ ਜਾਂਦਾ ਹੈ, ਕਿਸੇ ਯਾਨੀ ਕਿ ਵੀ ਕਿਸੇ ਦੇ ਬਾਲੀਆਂ ਖੋਹ ਕੇ ਲੈ ਜਾਂਦੇ ਨੇ, ਕਿਸੇ ਦੇ ਚੈਨ ਖੋਹ ਕੇ ਲੈ ਜਾਂਦੇ ਨੇ, ਕਿਸੇ ਦੇ ਤੁਰੇ ਜਾਂਦੇ ਨੇ ਆਪਣਾ ਵੈਸੇ ਚਾਕੂ ਮਾਰ ਜਾਂਦੇ ਨੇ ਜਾਂ ਕੋਈ ਹੋਰ ਗੋਲੀਆਂ ਮਾਰ ਜਾਂਦੇ ਨੇ। ਅੱਜ ਪੰਜਾਬ ਸਰਕਾਰ ਹਰ ਇੱਕ ਫਰੰਟ ਦੇ ਉੱਤੇ ਫੇਲ ਨਜ਼ਰ ਆਉਂਦੀ ਹੈ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੀ ਡਿਊਟੀ ਨੂੰ ਨਿਭਾਓ ਔਰ ਜੋ ਇਹੋ ਜਿਹੇ ਯਾਨੀ ਕਿ ਵੀ ਕੋਈ ਦਰਿੰਦੇ ਨੇ, ਉਹਨਾਂ ਨੂੰ ਨੱਥ ਪਾਓ ਔਰ ਉਹਨਾਂ ਨੂੰ ਯਾਨੀ ਕਿ ਬਣਦੀ ਸਜ਼ਾ ਦਿਓ। ਇੰਨੀ ਕੁ।
ਉਹ ਮੌੜ ਦੇ ਵਿੱਚ ਬੇਟੀ ਚੈਰਿਸ ਗੋਇਲ ਦੇ ਨਾਲ ਇਹ ਸ਼ਰਮਨਾਕ ਦਰਿੰਦਗੀ ਵਾਲੀ ਘਟਨਾ ਹੋਈ ਹੈ, ਉਹ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਚੈਰਿਸ ਗੋਇਲ ਬੇਟੀ ਮੌੜ ਦੀ ਬੇਟੀ ਨਹੀਂ, ਬੁਢਲਾਡੇ ਦੀ ਬੇਟੀ ਹੈ, ਮੇਰੀ ਬੇਟੀ ਹੈ, ਤੁਹਾਡੀ ਬੇਟੀ ਹੈ, ਤੁਹਾਡੀ ਬੇਟੀ ਹੈ। ਤੁਸੀਂ ਸਾਰੇ ਇਕੱਠੇ ਹੋ ਕੇ ਸਾਰੇ ਅੱਜ ਅਸੀਂ ਸ਼ਾਂਤਮਈ ਕੈਂਡਲ ਮਾਰਚ ਕੱਢ ਰਹੇ ਹਾਂ, ਸ਼ਾਂਤਮਈ ਕੈਂਡਲ ਮਾਰਚ ਕੱਢ ਰਹੇ ਹਾਂ। ਇੰਨੀ ਦਰਿੰਦਗੀ ਹੋਣ ਦੇ ਬਾਵਜੂਦ ਵੀ ਜੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ ਤਾਂ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਚੈਰਿਸ ਗੋਇਲ ਬੇਟੀ ਦੇ ਕਾਤਲਾਂ ਨੂੰ ਸਜ਼ਾ ਦਿਓ, ਸਜ਼ਾ ਦਿਓ। ਫਾਹੇ ਲਾਓ, ਫਾਹੇ ਲਾਓ।
ਦੇਖੋ ਜੀ, ਬੜੀ ਨਮੋਸ਼ੀ ਦੀ ਗੱਲ ਹੈ। ਅਸੀਂ ਇੰਨੀ ਫੁੱਲ ਬਹੁਮਤ ਨਾਲ ਸਰਕਾਰ ਬਣਾਈ ਸੀ। ਸਰਕਾਰ ਦੇ ਜੋ ਮੌਜੂਦਾ ਹਾਲਾਤ ਨੇ, ਇੰਨੇ ਗੰਭੀਰ ਹੋ ਚੁੱਕੇ ਨੇ ਵੀ ਇੱਕ ਬੇਟੀ ਦੀ ਇੰਨੀ ਦਰਿੰਦਗੀ ਨਾਲ ਹੱਤਿਆ ਹੋ ਜਾਂਦੀ ਹੈ ਤੇ ਪ੍ਰਸ਼ਾਸਨ ਉਹਨਾਂ ਦੇ ਸਹੀ ਬੰਦੇ ਵੀ ਨਹੀਂ ਫੜਦਾ, ਸਹੀ ਤੇ FIR ਵੀ ਨਹੀਂ ਕਰਦਾ ਤੇ ਉਹਨਾਂ ਨੂੰ ਗੌਲਦਾ ਤੱਕ ਨਹੀਂ। ਦੇਖੋ, ਇਦੂੰ ਮਾੜੇ ਹਾਲਾਤ ਤੇ ਇਦੂੰ ਗੰਭੀਰ ਹਾਲਾਤ ਕੋਈ ਦੁਨੀਆ 'ਚ ਨਹੀਂ ਹੋ ਸਕਦੇ। ਕਿਸੇ ਦੇ ਪਰਿਵਾਰ ਦਾ ਇੱਕ ਜੀਅ ਚਲਾ ਜਾਂਦਾ ਹੈ ਤੇ ਪ੍ਰਸ਼ਾਸਨ ਦਾ, ਸਰਕਾਰ ਦਾ ਉਸ ਗੱਲ ਕੰਨੀ ਕੋਈ ਧਿਆਨ ਹੀ ਨਹੀਂ। ਪੰਜਾਬ 'ਚ ਅੱਜ ਕੱਲ੍ਹ ਸਾਨੂੰ ਐਂ ਲੱਗਦਾ ਹੈ ਵੀ ਸਿਰਫ ਤਿੰਨ ਔਰਤਾਂ ਸੁਰੱਖਿਅਤ ਨੇ। ਇੱਕ ਤਾਂ ਮਾਨ ਸਾਹਿਬ ਦੀ ਘਰ ਵਾਲੀ, ਇੱਕ ਮਾਨ ਸਾਹਿਬ ਦੀ ਮਾਨਯੋਗ ਮਾਤਾ ਜੀ, ਇੱਕ ਮਾਨ ਸਾਹਿਬ ਦੀ ਸਤਿਕਾਰਯੋਗ ਭੈਣ ਜੀ। ਤਿੰਨੇ ਹੀ ਔਰਤਾਂ ਸੇਫ ਨੇ, ਬਾਕੀ ਸਾਰੇ ਪੰਜਾਬ ਦਾ ਹਾਲਾਤ ਤੁਹਾਡੇ ਸਾਹਮਣੇ ਹੈ। ਜਿਸ ਤਰ੍ਹਾਂ ਇੰਨੀ ਬੁੱਚੜਤਾਈ ਨਾਲ ਇੱਕ ਬੱਚੀ ਦਾ ਕਤਲ ਹੋਇਆ ਹੈ, ਉਹਦੇ ਮਾਂ-ਬਾਪ ਇਨਸਾਫ ਲੈਣ ਲਈ ਦਰ ਦਰ ਠੋਕਰਾਂ ਖਾਂਦੇ ਨੇ। ਸਾਰੇ ਪੰਜਾਬ 'ਚ ਅੱਜ ਕੈਂਡਲ ਮਾਰਚ ਕੱਢ ਕੇ ਇਸ ਗੱਲ ਦੀ ਗੁਹਾਰ ਦਿੱਤੀ ਗਈ ਹੈ ਤਾਂ ਕਿ ਸਹੀ ਬੰਦੇ ਫੜ ਕੇ, ਸਹੀ ਮੁਜਰਮ ਫੜ ਕੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ। ਸਾਡੀ ਮੰਗ ਹੈ ਇਸ ਕੇਸ ਨੂੰ ਫਾਸਟ ਟਰੈਕ 'ਚ ਲਿਆਂਦਾ ਜਾਵੇ ਤਾਂ ਕਿ ਗਿਣਤੀ ਦੇ ਦਿਨਾਂ 'ਚ ਉਹਨੂੰ ਲਾਮਿਸਾਲੀ ਸਜ਼ਾ ਦਿੱਤੀ ਜਾਵੇ। ਧੀਆਂ ਭੈਣਾਂ ਦੇ ਮਨ 'ਚ ਵਿਸ਼ਵਾਸ ਹੋ ਸਕੇ ਵੀ ਘੱਟੋ ਘੱਟ ਅਸੀਂ ਸੁਰੱਖਿਅਤ ਹਾਂ। ਇੱਕ ਇਕੱਲੀ ਬੱਸਾਂ ਦੀ ਟਿਕਟ ਖਾਲੀ ਕਰ ਦੇਣ ਨਾਲ ਕੋਈ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੋ ਜਾਂਦੀਆਂ। ਉਲਟਾ ਉਹਨਾਂ ਨੂੰ ਸੁਰੱਖਿਆ ਦੀ ਲੋੜ ਆ, ਤੁਹਾਡੀਆਂ ਟਿਕਟਾਂ ਖਾਲੀ ਦੀ ਲੋੜ ਨਹੀਂ। ਜਿਹਦੇ ਕਿ PRTC ਬੱਸ ਤੁਸੀਂ ਕਹੇ ਵੀ ਪਾਸ ਦਿਖਾਓ ਤੇ ਬੇਟੀਆਂ ਨੂੰ ਕਿਹਾ ਚੜ੍ਹ ਜਾਓ। ਬੇਟੀਆਂ ਨੂੰ ਲੋੜ ਇੱਜ਼ਤ ਦੀ ਹੈ, ਬੇਟੀਆਂ ਨੂੰ ਲੋੜ ਸੁਰੱਖਿਆ ਦੀ ਹੈ। ਇਸ ਗੱਲ ਲਈ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਬੇਨਤੀਆਂ ਤਾਂ ਬਹੁਤ ਵਾਰ ਕਰ ਲਈਆਂ ਵੀ ਜੇ ਇਹੋ ਜਿਹੇ ਹਾਲਾਤ ਹੁੰਦੇ ਰਹੇ, ਅੱਗੇ ਤੋਂ ਸਾਵਧਾਨ ਰਹੋ। ਜੇ ਸਾਨੂੰ ਇਨਸਾਫ ਲੈਣ ਲਈ ਸੜਕਾਂ ਤੇ ਕੈਂਡਲ ਮਾਰਚ ਹੀ ਕਰਨੇ ਪੈਂਦੇ ਨੇ। ਹੁਣ ਇੱਥੇ ਹਰੇਕ ਪਾਰਟੀ ਦਾ, ਹਰੇਕ ਵਰਗ ਦਾ, ਹਰੇਕ ਬਾਸ਼ਿੰਦਾ ਇਕੱਠਾ ਹੋ ਕੇ ਆਇਆ ਹੈ। ਜਿਹਨੂੰ ਦਰਦ ਹੈ ਇਸ ਗੱਲ ਦਾ ਵੀ ਹਾਂ ਸਾਡੀ ਧੀ ਭੈਣ ਤੇ ਐਡਾ ਅਤਿਆਚਾਰ ਹੋਇਆ, ਤਾਂ ਸਾਰਾ ਪੰਜਾਬ ਇਕੱਠਾ ਹੈ ਇਸ ਗੱਲ ਤੇ। ਘੱਟੋ ਕਰਨਲ ਸਾਹਿਬ ਨਾਲ ਕੁੱਟਮਾਰ ਹੋਈ, ਉਹ ਦੇਸ਼ ਦਾ ਰਾਖਾ ਹੈਗਾ, ਉਹਨੂੰ ਬੁੱਚੜਤਾਈ ਨਾਲ ਕੁੱਟਿਆ ਗਿਆ। ਜਿਹੜੇ ਉਹ ਚਾਰ ਪੁਲਿਸ ਅਫੀਸਰ ਆਏ ਸੀਗੇ, ਉਹ ਕਹਿੰਦੇ ਕਿਤੇ ਐਨਕਾਊਂਟਰ ਕਰਕੇ ਆਏ ਸੀ। ਉਸ ਗੱਲ ਦੀ ਖੁਸ਼ੀ 'ਚ ਹੋ ਸਕਦਾ ਕਿਸੇ ਮਾਦਕ ਨਸ਼ੇ ਨਾਲ ਵੀ ਉਹ ਭਰਪੂਰ ਹੋਣ। ਦੇਸ਼ ਦੇ ਰਾਖੇ ਕਰਨਲ ਨੂੰ ਬੁੱਚੜਤਾਈ ਨਾਲ ਕੁੱਟਿਆ ਗਿਆ। ਜਿਹਨੂੰ ਕਿਸਾਨ ਕਹਿੰਦੇ ਨੇ, ਉਹਨਾਂ ਨੂੰ ਬਾਰਡਰਾਂ ਤੋਂ ਚੱਕਿਆ ਗਿਆ। ਜਿਹਨੂੰ ਆਪਾਂ ਧੀ ਭੈਣ ਬੇਟੀ ਕਹਿੰਦੇ ਆ, ਬੇਟੀ ਬਚਾਓ, ਬੇਟੀ ਪੜ੍ਹਾਓ, ਉਹ ਬੇਟੀ ਨੂੰ ਬੁੱਚੜਤਾਈ ਨਾਲ ਮਾਰਿਆ ਗਿਆ। ਇਸ ਤੋਂ ਬਾਅਦ ਹੋਰ ਕੀ ਹੋ ਸਕਦਾ ਹੈ? ਤੁਹਾਡੇ ਸਾਹਮਣੇ ਪਹਿਲੇ 3 ਦਿਨਾਂ 'ਚ ਤਿੰਨ ਐਸੀਆਂ ਉਦਾਹਰਨਾਂ ਨੇ ਜਿਨ੍ਹਾਂ ਦੀ ਕੋਈ ਖੌਰ ਖਵਾ ਨਹੀਂ, ਕੋਈ ਸਿਸਟਮ ਨਹੀਂ ਗੀ।
ਅੱਜ ਜੀ ਗਾਰਮੈਂਟ ਸ਼ੂਜ਼ ਅਤੇ ਜਨਰਲ ਸਟੋਰ ਐਸੋਸੀਏਸ਼ਨ Budhlada ਦੀ ਅੱਜ ਅਸੀਂ ਜਿਹੜੀ ਚੈਰਿਸ ਗੋਇਲ ਸਾਡੀ ਬੇਟੀ ਮੌੜ ਮੰਡੀ ਤੋਂ ਜਿਹਦਾ ਇਹ ਦੁਰਘਟਨਾ ਹੋਈ ਹੈ, ਅਸੀਂ ਉਹਦੇ ਪਰਿਵਾਰ ਨਾਲ ਪਹਿਲਾਂ ਤਾਂ ਸਾਰਾ ਦੁੱਖ ਸਾਂਝਾ ਕਰਦੇ ਹਾਂ। ਵਪਾਰਕ ਮੰਡਲ ਕੰਨੀਓ, Budhlada ਮੰਡੀ ਕੰਨੀਓ ਅਸੀਂ ਦੁੱਖ ਸਾਂਝਾ ਕਰਦੇ ਹਾਂ। ਇਹ ਬਹੁਤ ਮਾੜੀ ਘਟਨਾ ਹੈ। ਧੀ ਭੈਣ ਇਸ ਦੇਸ਼ ਦੇ ਵਿੱਚ ਸੇਫ ਨਹੀਂ ਰਹੀ ਹੁਣ। ਇਹ ਬਹੁਤ ਅਤੀ ਮਾੜੀ ਘਟਨਾ ਹੋਈ ਹੈ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਦਰਿੰਦੇ ਕਾਤਲਾਂ ਨੇ ਜਿਸ ਧੀ ਦਾ ਕਤਲ ਕੀਤਾ ਹੈ, ਪੰਜਾਬ ਦੀ ਧੀ ਦਾ, ਉਹਨਾਂ ਨੂੰ ਚੁਰਾਹੇ ਦੇ ਵਿੱਚ ਖੜਾ ਕੇ ਫਾਂਸੀ ਲਾਇਆ ਜਾਵੇ ਔਰ ਉਹਨਾਂ ਦਾ ਪਰਿਵਾਰ ਜਿਹੜਾ ਕਹਿੰਦੇ ਨੇ ਵੀ ਉਹਨਾਂ ਦੇ ਮੈਂਬਰ ਨਾਲ ਨੇ, ਉਹਨਾਂ ਨੂੰ ਵੀ ਫਾਹੇ ਲਾਇਆ ਜਾਵੇ ਤਾਂ ਕਿ ਉਹ ਕੋਈ ਵੀ ਅੱਜ ਤੋਂ ਬਾਅਦ ਇਹ ਕੋਈ ਦੁਰਘਟਨਾ ਨਾ ਕਰ ਸਕੇ। ਇਹ ਤਾਂ ਇਹਨਾਂ ਦੇ ਗੁੰਡਿਆਂ ਦੀਆਂ ਮਤਲਬ ਕਿ ਉਹ ਖੁੱਲ ਗਈਆਂ, ਹੱਥ ਖੁੱਲ ਗਏ ਇਹਨਾਂ ਦੇ, ਤਾਂ ਫਿਰ ਕਿਸੇ ਨੂੰ ਵੀ ਮਾਰਨਗੇ। ਕੋਈ ਵੀ ਪੰਜਾਬ 'ਚ ਕੋਈ ਧੀ ਭੈਣ ਸੇਫ ਨਹੀਂ ਹੈਗੀ। ਆਪਾਂ ਕੰਜਕਾਂ ਖਵਾਉਂਦੇ ਹਾਂ, ਆਪਾਂ ਕਹਿੰਦੇ ਇਹ ਦੁਰਗਾ ਦਾ ਰੂਪ ਹੈ। ਆਪਣੇ ਸਨਾਤਨ ਦੇ ਵਿੱਚ ਮੰਨਿਆ ਜਾਂਦਾ ਵੀ ਇਹ ਦੁਰਗਾ ਦਾ ਰੂਪ ਹੈ। ਸਾਰੇ ਆਪਾਂ ਕੰਜਕਾਂ ਖਵਾਉਂਦੇ ਆ, ਪਰ ਉਸ ਦਰਿੰਦੇ ਨੇ ਜੋ ਦੁਰਘਟਨਾ ਦਾ ਸ਼ਿਕਾਰ ਇਹ ਧੀ ਬਣਾਈ ਹੈ, ਉਹਨੂੰ ਤੇ ਉਹਦੇ ਪਰਿਵਾਰ ਨੂੰ ਪੂਰੀ ਫੁੱਲ ਸਜ਼ਾ ਮਿਲਣੀ ਚਾਹੀਦੀ ਹੈ। ਸਾਡੀ ਐਸੋਸੀਏਸ਼ਨ ਗਾਰਮੈਂਟਸ ਦੀ Budhlada, ਸਾਡਾ ਸਾਰਾ Budhlada ਸ਼ਹਿਰ ਇਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਔਰ ਅਸੀਂ ਇਹਨਾਂ ਦੇ ਨਾਲ ਹੈ। ਅੱਜ ਅਸੀਂ ਸ਼ਾਂਤਮਈ ਦੇ ਨਾਲ ਕੈਂਡਲ ਮਾਰਚ ਕੱਢਿਆ। ਕੱਲ ਨੂੰ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪੈ ਜੇ ਤਾਂ ਅਸੀਂ ਦਿਲੋਂ ਨਾਲ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।